ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਲੋਕ ਸਭਾ ਉਮੀਦਵਾਰ ਸਰਦਾਰ ਚਰਨਜੀਤ ਸਿੰਘ ਚੰਨੀ ਜਲੰਧਰ ਛਾਉਣੀ ਦੇ ਮੁਹੱਲਾ ਨੰਬਰ ਛੱਬੀ ਵਿਖੇ ਸਥਿਤ ਅਵਿਨਾਸ਼ ਸ਼ਰਮਾ ਜੀ ਦੇ ਗ੍ਰਹਿ ਵਿਖੇ ਪੁੱਜੇ। ਇੱਥੇ ਉਹਨਾਂ ਦੇ ਨਾਲ ਵਿਧਾਇਕ ਪ੍ਰਗਟ ਸਿੰਘ ਵੀ ਮੌਜੂਦ ਸਨ, ਜਿੱਥੇ ਸਾਰੇ ਹੀ ਲੋਕਾਂ ਦੇ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਉੱਥੇ ਹੀ ਲੋਕਾਂ ਨੇ ਲੋਕ ਸਭਾ ਚੋਣਾਂ 'ਚ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਵੋਟਾਂ ਪਾ ਕੇ ਭਾਰੀ ਬਹੁਮਤ ਦੇ ਨਾਲ ਜਿਤਾਉਣ ਦਾ ਭਰੋਸਾ ਵੀ ਦਿੱਤਾ।
ਜਿਹੜੇ ਆਪਣੇ ਸਰਦਾਰ ਚਰਨਜੀਤ ਸਿੰਘ ਚੰਨੀ, ਐਕਸ ਚੀਫ ਮਿਨਿਸਟਰ, ਅੱਜ ਅਵਿਨਾਸ਼ ਜੀ ਦੇ ਘਰ ਔਰ ਸਾਡੀ ਜਿਹੜੀ ਛਾਉਣੀ ਦੀ ਛੋਟੀ ਜੀ ਟੀਮ ਹੈ, ਉਹਨਾਂ ਨੂੰ ਇੰਟਰੋਡਕਸ਼ਨ ਕਰਾਉਣ ਲਈ ਔਰ ਦੀਪ ਨਗਰ ਦੀ ਜਿਹੜੀ ਟੀਮ ਹੈ, ਉਹਨਾਂ ਨੂੰ ਇੰਟਰੋਡਕਸ਼ਨ ਕਰਾਉਣ ਲਈ ਇੱਥੇ ਲੈ ਕੇ ਆਏ ਆ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਵੀ ਆਪਾਂ ਜਿੱਦਾਂ ਪਹਿਲਾਂ ਫੰਕਸ਼ਨ ਕਰਨੇ ਆ, ਆਪਾਂ ਉਦਾਂ ਹੀ ਫੰਕਸ਼ਨ ਜੀ, ਆਪਾਂ ਬਿਲਕੁਲ ਸਾਰੇ ਮਸਲੇ ਹੱਲ ਕਰਨੇ ਆ। ਮੇਰੀ ਇੱਕੋ ਹੀ ਬੇਨਤੀ ਆ, ਅੱਜ ਇੰਟਰੋਡਕਸ਼ਨ ਹੈ, ਆਪਾਂ ਕੋਈ ਫਾਰਮਲ ਇਹ ਫੰਕਸ਼ਨ ਵੀ ਨਹੀਂ ਰੱਖਿਆ, ਸਿਰਫ ਆਪਣੇ ਛਾਉਣੀ ਦੇ ਜਿਹੜੇ ਮੇਨ ਮੇਨ ਵਰਕਰ ਹੈਗੇ ਆ, ਉਹਨਾਂ ਦੀ ਇੰਟਰੋਡਕਸ਼ਨ ਹੈ। ਮੈਂ ਸਿਰਫ ਇੰਨਾ ਕੁ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਥੋੜੇ ਜਿਹਾ ਪਿੱਛੇ ਹੋ ਕੇ ਆਰਾਮ ਨਾਲ, ਆ ਸਿਕਿਉਰਿਟੀ ਵਾਲੇ ਮੁੰਡਿਆਂ ਨੂੰ ਵੀ ਮੈਂ ਬੇਟਾ ਇੱਧਰ।
ਮੈਂ ਦੋ ਚਾਰ ਮਿੰਟ ਹੀ ਬੋਲਾਂਗਾ, ਲੇਕਿਨ ਛਾਉਣੀ ਦੀਆਂ ਜਿਹੜੀਆਂ ਪ੍ਰੋਬਲਮ ਹੈਗੀਆਂ ਨੇ, ਕਿਉਂਕਿ ਜਦੋਂ ਪਾਕਿਸਤਾਨ ਹਿੰਦੁਸਤਾਨ ਬਣਿਆ, ਕਲੇਮ ਦੇ ਵਿੱਚ ਜਗ੍ਹਾ ਇੱਥੇ ਅਲਾਟ ਹੋਈ। ਕੋਈ ਜਗ੍ਹਾ ਅਗਰ ਮਾਡਲ ਟਾਊਨ ਹੋਈ, ਉਹ ਕਰੋੜਪਤੀ ਬਣ ਗਏ। ਸਾਡੀ ਹਾਲੇ ਤੱਕ ਜਗ੍ਹਾ ਐਸ ਟੀ ਐਸ ਟੀ 'ਚ ਰਹੀ ਹੈ। ਤੇ ਮੈਂ ਚੰਨੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਇਹ ਪਾਰਲੀਮੈਂਟ 'ਚ ਜਾ ਕੇ ਇਹ ਮੁੱਦਾ ਜ਼ਰੂਰ ਚੱਕਣ, ਕਿਉਂਕਿ ਰਜਿਸਟਰੀਆਂ ਹੀ ਬੰਦ ਹੋ ਚੁੱਕੀਆਂ ਨੇ। ਲੱਖਾਂ ਕਰੋੜਾਂ ਦੀ ਟ੍ਰਾਂਜੈਕਸ਼ਨ ਹੁੰਦੀ ਹੈ, ਗੁੱਡ ਫੇਥ ਤੇ ਚੱਲੀ ਜਾਂਦੀ ਪਈ ਹੈ। ਤੇ ਮੈਂ ਇਹਨਾਂ ਨੂੰ ਰਿਕੁਐਸਟ ਕਰਾਂਗਾ, ਕਿਉਂਕਿ ਸਰਦਾਰ ਪ੍ਰਗਟ ਸਿੰਘ ਜੀ ਨੇ ਜਿਸ ਵੇਲੇ ਐਮਐਲਏ ਸੀਗੇ ਤੇ ਉਹਨਾਂ ਨੇ ਜਾ ਕੇ ਮੇਰੇ ਨਾਲ ਜਾ ਕੇ ਉੱਥੇ ਰਜਿਸਟਰੀਆਂ ਚਾਲੂ ਕਰਾਈਆਂ ਸੀ। ਤੇ ਮੈਂ ਅਖੀਰ 'ਚ ਵੈਸੇ ਇਹਨਾਂ ਨੂੰ ਇਹੀ ਕਹਾਂਗਾ ਜੀ ਹਾਂ ਉੱਤੇ, ਲੇਕਿਨ ਆਪਣਾ ਲੰਗਰ ਤਿਆਰ ਹੈ ਸੋਜਨ ਸਾਰਿਆਂ ਨੂੰ।
ਇਹ ਇੱਕ ਤਾਂ ਉੱਚੀਆਂ ਉਡਾਰੀਆਂ ਯਾਰ ਦੀਆਂ ਹੋ ਗਈਆਂ, ਇੱਕ ਉਧਰ ਮੇਰੇ ਯਾਰ ਤਿਤਲੀਆਂ ਬਣ ਗਏ। ਤਾਂ ਦੇਖੋ ਵੀ ਟੀਨੂ ਪਹਿਲਾਂ ਸੀਗਾ ਬੀਐਸਪੀ ਚ, ਕਾਂਸ਼ੀ ਰਾਮ ਨੂੰ ਧੋਖਾ ਦੇ ਕੇ ਆ ਗਿਆ, ਫਿਰ ਆਪਣੀ ਪਾਰਟੀ ਬਣਾ ਲਈ, ਉਹ ਤਾਂ ਚੱਲਣੀ ਹੋ ਗਿਆ ਦੀ ਤੇ ਫਿਰ ਇਹ ਚਲੇ ਗਿਆ ਅਕਾਲੀ ਦਲ ਨਾਲ। ਕਹਿੰਦਾ ਜੀ ਮੇਰਾ ਸਗਾ ਬਾਪ ਇਹ ਪ੍ਰਕਾਸ਼ ਸਿੰਘ ਬਾਦਲ ਸੁੱਖਾ ਨਹੀਂ, ਉਹਦਾ ਮੁੰਡਾ ਮੈਂ ਹੀ ਹੈ। ਤੇ ਰਾਤੇ ਰਾਤ ਉਹਨੂੰ ਧੋਖਾ ਦੇ ਕੇ ਅਗਲੀ ਸਵੇਰ ਹੁਣ ਝਾੜੂ ਵਾਲਿਆਂ ਵੱਲ ਚੜਿਆ ਫਿਰਦਾ। ਉਧਰ ਰਿੰਕੂ ਹੈ, ਰਿੰਕੂ ਪਹਿਲਾਂ ਕਾਂਗਰਸ ਵਿੱਚ ਸੀਗਾ, ਫਿਰ ਚਲੇ ਗਿਆ ਆਮ ਆਦਮੀ ਪਾਰਟੀ 'ਚ, ਉਹਨਾਂ ਨੇ ਐਮਪੀ ਵੀ ਬਣਾਇਆ, ਸਮੇਤ ਟਿਕਟੇ ਭੱਜ ਗਿਆ ਉਹਨਾਂ ਦੀ ਹੁਣ ਬੀਜੇਪੀ।
ਤਾਂ ਕਹਿੰਦੇ ਵੀ
ਪੱਚੀ ਕਰੋੜ ਰੁਪਏ ਲੈ ਗਿਆ ਜੀ, ਪੱਚੀ ਕਰੋੜ ਰੁਪਈਆ।
ਪਹਿਲਾਂ ਕਹਿੰਦੇ ਵੀ ਰਿੰਕੂ ਆ ਟਿੰਕੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ੍ਹ ਦੋਵੇਂ ਮੀਰ ਜਾਦੇ ਨਾਲ, ਕੱਲ੍ਹ ਨੂੰ ਇਹਨਾਂ ਦੀ ਮਰਜ਼ੀ, ਕੱਲ੍ਹ ਨੂੰ ਕਿਆ ਪਤਾ ਕਿਆ ਕਰਨਾ। ਸੋ ਅਜਿਹੇ ਕਿਰਦਾਰ ਵਾਲੇ ਬੰਦਿਆਂ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਆਪਣੇ ਲੀਡਰ ਮੰਨ ਸਕਦੇ ਹਾਂ? ਜਿਹੜੇ ਲੋਕਾਂ ਦਾ ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਆਪਣਾ ਕੋਈ ਸਟੈਂਡ ਨਹੀਂ ਇਹਨਾਂ ਦਾ, ਤਾਂ ਫਿਰ ਲੋਕ ਵੀ ਇਹਨਾਂ ਦੇ ਨਾਲ ਸਟੈਂਡ ਨਹੀਂ ਕਰਦੇ ਤੇ ਕਰਨੇ ਵੀ ਨਹੀਂ ਚਾਹੀਦੇ, ਕਿਉਂਕਿ ਇਹਨਾਂ ਦਾ ਤਾਂ ਸਵੇਰੇ, ਦੁਪਹਿਰੇ, ਸ਼ਾਮ ਦਾ ਰੇਟ ਹੈ। ਜਿਹੜਾ ਦੇਖਦਾ ਹੱਕ ਲੈ ਜਾਂਦਾ ਪੈਸੇ ਦੇ ਕੇ। ਜਦ ਇੱਕ ਵਾਰ ਰੇਟ ਹੀ ਲੱਗ ਗਿਆ, ਜਿਹੜਾ ਇੱਕ ਵਾਰ ਰੇਹੜੀ ਟੱਪ ਗਿਆ, ਉਹਦਾ ਕਿਆ ਪਤਾ ਕਿੰਨੀਆਂ ਟੱਪਣੀਆਂ ਉਹਨੇ ਫਿਰ। ਇਸ ਕਰਕੇ ਅਜਿਹੇ ਬੰਦਿਆਂ ਨੂੰ ਅਸੀਂ ਲੀਡਰ ਨਹੀਂ ਮੰਨ ਸਕਦੇ ਤੇ ਨਾ ਹੀ ਜਲੰਧਰ ਦੇ ਲੋਕ ਸਵੀਕਾਰ ਕਰ ਰਹੇ ਅੱਜ ਜਿਹੜੇ ਇਹ ਦਲ ਬਦਲੂ ਔਰ ਲਾਲਚ ਆ ਡਰ ਦੇ ਵਸ ਪੈ ਕੇ ਅੱਗੇ ਤੇ ਅੱਗੇ ਪਾਰਟੀਆਂ ਬਦਲਦੇ ਆ। ਇੱਕ ਨੇ ਟਿਕਟ ਨਹੀਂ ਦਿੱਤੀ, ਦੂਸਰੀ ਵੱਲ ਨੂੰ ਝਾਕਣ ਆ ਜਾਂਦੇ, ਦੂਸਰੀ ਨੇ ਦਿੱਤੀ ਵੀ ਉਹ ਲੈ ਜਾਂਦੇ ਅੱਗੇ। ਸੋ ਅਜਿਹੇ ਲੋਕਾਂ ਤੇ ਸਾਨੂੰ ਅੱਜ ਸਾਵਧਾਨ ਰਹਿਣਾ ਪੈਣਾ। ਤੇ ਨਾਲੇ ਫਿਰ ਇਹ ਹੈ ਵੀ ਜੇ ਕਾਂਗਰਸੀ ਨੂੰ ਹੀ ਪਾਉਣੀ ਹੈ, ਫਿਰ ਪੱਕੇ ਕਾਂਗਰਸੀ ਨੂੰ ਤਾਂ ਪਾਓ। ਇਹ ਤਾਂ ਸਾਰੇ ਨਕਲੀ ਆ, ਇੱਧਰ ਉੱਧਰ ਗਏ ਵੇ ਸਾਰੇ, ਕੋਈ ਆਮ ਆਦਮੀ ਚੋਂ ਲੜ ਰਿਹਾ, ਕੋਈ ਅਕਾਲੀ ਦਲ ਚੋਂ ਲੜ ਰਿਹਾ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਪੰਜਾਬ ਦੀ ਹੋਂਦ ਦਾ ਮਸਲਾ ਹੈ। ਬੀਜੇਪੀ ਪੰਜਾਬ ਨੂੰ ਡੋਬਣਾ ਚਾਹੁੰਦੀ ਹੈ, ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ। ਤੁਸੀਂ ਇਹ ਦੇਖ ਲਓ ਬਈ ਪਹਿਲਾਂ ਹੁੰਦਾ ਸੀ ਵੀ ਉਧਾਰ ਲੈ ਲਈ ਕੋਈ ਚੀਜ਼ ਵਪਾਰੀ ਨੇ, ਜਿੰਨੀ ਦੇਰ ਆਪਸ 'ਚ ਗੱਲ ਹੋਈ ਉਨੀ ਦੇਰ 'ਚ ਪੈਸੇ ਦੇ ਦਿੰਦੇ ਸੀ। ਹੁਣ ਕਾਨੂੰਨ ਬਣਾਤਾ ਕਿ ਪੰਤਾਲੀ ਦਿਨਾਂ 'ਚ ਤਾਂ ਪੈਸੇ ਦੇਣੇ ਹੀ ਲੈਣੇ ਆ। ਆ ਜੀਐਸਟੀ ਹੈ, ਜੀਐਸਟੀ ਕਹਿੰਦੇ ਇਕੱਤੀ ਮਾਰਚ ਨੂੰ ਸਾਰਾ ਕਲੀਅਰ ਕਰੋ। ਵੀ ਯਾਰ ਸਾਰਾ ਕਿੱਥੇ ਤੇ ਕਲੀਅਰ ਕਰ ਦਈਏ, ਤਾਂ ਸਮਾਨ ਅੰਦਰ ਪਿਆ, ਜਦ ਵੇਚੋਗੇ ਤਾਂ ਹੀ ਜੀਐਸਟੀ ਭਰੋਗੇ, ਲੇਕਿਨ ਜੋ ਸਮਾਨ ਤੁਹਾਡੇ ਪਾਸ ਆ ਗਿਆ ਉਹਦਾ ਜੀਐਸਟੀ ਸਾਰਾ ਜਮ੍ਹਾਂ ਕਰਾਓ। ਇੱਕ ਆਹ ਕਾਨੂੰਨ ਬਣਾਤਾ, ਸਾਰਾ ਵਪਾਰ ਹਿੱਲ ਗਿਆ। ਇਸੇ ਤਰ੍ਹਾਂ ਕਿਸਾਨੀ ਹਿੱਲੀ ਹੋਈ ਹੈ, ਕਿਸਾਨਾਂ ਨੂੰ ਰੋਜ਼ ਕੁੱਟਦੇ ਹੈ। ਇਸੇ ਤਰ੍ਹਾਂ ਗਰੀਬ ਲੋਕ ਹਿੱਲਿਆ ਹੋਇਆ ਹੈ। ਔਰ ਇੱਕ ਸਾਡੇ ਆ ਝਾੜੂ ਵਾਲੇ ਹੈ ਭਗਵੰਤ ਮਾਨ ਜੀ। ਮੈਂ ਤਾਂ ਕਿਹਾ ਸੀ ਯਾਰ ਸ਼ਰਾਬੀ ਆਦਮੀ ਨੂੰ ਤਾਂ ਕੋਈ ਬੱਚਾ ਨਹੀਂ ਪੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੋ ਜੀ। ਤੇ ਪੰਜਾਬ ਦਾ ਇਹਨਾਂ ਨੇ ਸੱਤਿਆਨਾਸ਼ ਕਰਤਾ। ਅੱਸੀ ਹਜ਼ਾਰ ਕਰੋੜ ਰੁਪਈਆ ਇਹਨਾਂ ਨੇ ਲੈ ਲਿਆ ਦੋ ਸਾਲਾਂ ਦੇ ਵਿੱਚ। ਪੱਚੀ ਸੌ ਕਰੋੜ ਰੁਪਈਆ ਦਾ ਆਹ ਪਿਛਲੇ ਪੰਦਰਾਂ ਦਿਨਾਂ 'ਚ ਜਿੱਦਣ ਦਾ ਕੋਡ ਲੱਗਿਆ ਉਦਣ ਦਾ ਲੈ ਲਿਆ। ਤੇ ਪੰਜਾਬ ਦੀ ਅਰਥ ਵਿਵਸਥਾ ਬਿਲਕੁਲ ਖਤਮ ਹੋ ਰਹੀ ਹੈ, ਇੱਥੇ ਤੱਕ ਖਤਮ ਹੋ ਰਹੀ ਹੈ ਕਿ ਆਹ ਪੁਲਿਸ ਵਾਲੇ ਮੁਲਾਜ਼ਮ ਖੜੇ ਹੈ, ਇਹਨਾਂ ਨੂੰ ਅੱਜ ਤੱਕ ਇਸ ਮਹੀਨੇ ਦੀ ਤਨਖਾਹ ਨਹੀਂ ਮਿਲੀ। ਹੈਲਥ ਡਿਪਾਰਟਮੈਂਟ ਦੇ ਬਹੁਤ ਬ- ਕਰਮਚਾਰੀਆਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ। ਤਨਖਾਹ ਤਨਖਾਹ ਦੇਣ ਦੇ ਤੋਂ ਵੀ ਆਵਾਜ਼ਾਰ ਹੋਈ ਵੀ ਹੈ ਸਰਕਾਰ। ਉਹ ਰੋਜ਼ ਕਹੀ ਜਾਣਾ ਕਿ ਜੀ ਖਜ਼ਾਨਾ ਭਰਿਆ ਹੋਇਆ, ਤਾਂ ਦਿਖਦਾ ਕਿਤੇ ਹੈ ਨਹੀਂ ਖਜ਼ਾਨਾ ਭਰਿਆ ਵਾ। ਇੱਕ ਪੈਸਾ ਇਹਨਾਂ ਨੇ ਕਿਸੇ ਮਿਊਨਿਸਪਲ ਕਮੇਟੀ ਜਾਂ ਪੰਚਾਇਤ ਦੇ ਹੱਥ ਪਰ ਨਹੀਂ ਰੱਖਿਆ ਪਿਛਲੇ ਦੋ ਸਾਲਾਂ 'ਚ। ਜਿਹੜੇ ਪੈਸੇ ਸਰਦਾਰ ਪ੍ਰਗਟ ਸਿੰਘ ਨੇ ਵੀ ਦਿੱਤੇ ਸੀ, ਐਸੀ ਪੰਦਰਾਂ ਕਰੋੜ ਰੁਪਈਆ ਆਖਰੀ ਤਿੰਨ ਮਹੀਨੇ 'ਚ ਦਿੱਤਾ ਇਲਾਕੇ 'ਚ, ਤੇ ਜਿਹੜੇ ਪੈਸੇ ਦਿੱਤੇ ਹੋਏ ਸੀ ਉਹ ਵੀ ਵਾਪਸ ਲੈ ਗਏ। ਨਵਾਂ ਪੈਸਾ ਅੱਜ ਤੱਕ ਕੋਈ ਨਹੀਂ ਆਇਆ। ਸਿਰਫ ਉਹ ਠਾਠ ਮਾਰਨ ਵਾਸਤੇ ਹੈ, ਹੋਰ ਕੁਝ ਨਹੀਂ ਕਰਦੇ। ਡਰਾਮੇਬਾਜ਼ੀ ਦੇ ਇਲਾਵਾ ਇਹਨਾਂ ਨੂੰ ਕੰਮ ਕੋਈ ਨਹੀਂ ਹੈ ਆਮ ਆਦਮੀ ਪਾਰਟੀ ਵਾਲਿਆਂ ਨੂੰ। ਆ ਬੀਬੀਆਂ ਹੁਣ ਖੜੀਆਂ, ਮੈਂ ਤਾਂ ਹੀ ਕਹੀ ਜਾਂਦਾ ਥੋੜੇ ਸਾਈਡ ਨੂੰ ਕਰ ਲਓ, ਬੀਬੀਆਂ ਨੂੰ ਜਗ੍ਹਾ ਦੇ ਦਿਓ। ਇਹਨਾਂ ਨੇ ਰੜਕੇ ਨਾਲ ਕੁੱਟਣੇ ਹੁਣ ਆਮ ਆਦਮੀ ਪਾਰਟੀ ਵਾਲੇ। ਹਜ਼ਾਰ ਹਜ਼ਾਰ ਰੁਪਈਆ ਦਾ ਇਹਨਾਂ ਦਾ। ਹੁਣ ਆਹ ਭੈਣ ਜੀ ਖੜੇ ਆ, ਇਹਦਾ ਪੱਚੀ ਹਜ਼ਾਰ ਹੋਇਆ ਵਾ, ਪੱਚੀ ਹਜ਼ਾਰ ਇਹ ਭੈਣ ਜੀ ਦਾ ਹੋ ਗਿਆ। ਹਜ਼ਾਰ ਰੁਪਈਏ ਮਹੀਨੇ ਨਾਲ ਹਿਸਾਬ ਲਾ ਲਓ, ਪੱਚੀ ਹਜ਼ਾਰ ਤਾਂ ਬਣ ਹੀ ਗਿਆ। ਹੁਣ ਜਿੱਦਣ ਆਏ ਤਾਂ ਇਹਨਾਂ ਨੇ ਰੜਕੇ ਨਾਲੇ ਪੁੱਛਣਾ ਝਾੜੂ ਲੈ ਕੇ ਵੀ ਦਾਦੇ ਮੰਗਾਣਿਓ, ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ ਤਾਂ ਤੁਹਾਡਾ ਪੱਚੀ ਹਜ਼ਾਰ ਬਣ ਗਿਆ, ਲਿਆਓ ਕਿੱਥੇ ਆ। ਸੋ ਹਰ ਕਿਸੇ ਦੇ ਨਾਲ ਇਹਨਾਂ ਨੇ ਧੋਖਾ ਕੀਤਾ। ਇਸ ਲਈ ਅਸੀਂ ਤੁਹਾਨੂੰ ਬੇਨਤੀ ਕਰਨ ਆਏ ਹਾਂ ਕਿ ਤਕੜੇ ਹੋ ਕੇ ਆਪਾਂ ਇਹ ਵੋਟਾਂ ਕਾਂਗਰਸ ਨੂੰ ਪਾਈਏ, ਕਿਉਂਕਿ ਕਾਂਗਰਸ ਇੱਕ ਐਸੀ ਜਮਾਤ ਹੈ ਜਿਹੜੀ ਆਪਾਂ ਨੂੰ ਅੱਗੇ ਲਿਜਾ ਸਕਦੀ ਹੈ। ਔਰ ਮੈਂ ਤਾਂ ਤਿੰਨ ਮਹੀਨੇ ਮੁੱਖ ਮੰਤਰੀ ਰਿਹਾ, ਤੁਹਾਡੇ ਬਿਜਲੀ ਦੇ ਬਕਾਏ ਮਾਫ ਕਰਤੇ ਸੀ, ਪਾਣੀ ਦੇ ਬਕਾਏ ਮਾਫ ਕਰਤੇ ਸੀ, ਪਾਣੀ ਦੀਆਂ ਟੈਂਕੀਆਂ ਦੇ ਤੁਹਾਡੇ ਬਿੱਲ ਆਉਣੇ ਬੰਦ ਕਰਤੇ, ਪੁਰਾਣੇ ਬਕਾਏ ਮਾਫ ਕਰਤੇ, ਤੁਹਾਡਾ ਪੈਟਰੋਲ ਸਸਤਾ ਕੀਤਾ ਦਸ ਰੁਪਏ, ਪੰਜ ਰੁਪਏ ਡੀਜ਼ਲ ਸਸਤਾ ਕੀਤਾ ਸੀ। ਤੇ ਅੱਜ ਤੱਕ ਵੀ ਹੁਣ ਤੁਹਾਨੂੰ ਪਾਣੀ ਦੇ ਬਿੱਲ ਵੀ ਸਸਤੇ ਆਉਂਦੇ ਆ, ਤਿੰਨ ਰੁਪਏ ਬਿਜਲੀ ਦਾ ਰੇਟ ਘਟਾਇਆ। ਆ ਜਿਹੜਾ ਜ਼ੀਰੋ ਵਾਲਾ ਕੰਮ ਹੈ ਤਾਂ ਐਸਸੀਓ ਕਰਕੇ ਗਏ ਸੀ, ਲੇਕਿਨ ਇਹਨਾਂ ਨੇ ਤਿੰਨ ਸੌ ਇੱਕ ਦੇ ਉੱਪਰ ਜਿਹੜੀ ਕੈਪ ਲਗਾਈ ਹੈ ਇਹ ਵੀ ਚੱਕਣੀ ਆਪਾਂ ਨੇ, ਤਾਂ ਕਿ ਲੋਕਾਂ ਨੂੰ ਸਭ ਨੂੰ ਰਾਹਤ ਮਿਲੇ। ਇਹ ਹੈ ਵੀ ਹੁਣ ਜਿਹਦੇ ਘਰ ਚਾਰ ਪੱਖੇ ਲੱਗੇ ਹੋਏ ਹੈ ਉਹਨੂੰ ਜ਼ੀਰੋ ਆਉਂਦਾ ਨਹੀਂ ਹੈ, ਜਿਹਦੇ ਇੱਕ ਲੱਗਿਆ ਵਾ ਉਹਨੂੰ ਆਉਂਦਾ, ਤਾਂ ਉਹਦਾ ਕਿਆ ਕਸੂਰ ਹੈ। ਤਿੰਨ ਸੌ ਇੱਕ, ਤਿੰਨ ਸੌ ਸਭ ਨੂੰ ਹੀ ਮਾਫ ਹੋਵੇ, ਫਿਰ ਉਹ ਵੀ ਕਰਨਾ ਆਪਾਂ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫੇਰ ਕਿਸੇ ਦਿਨ ਆਪਾਂ ਲੰਬੀਆਂ ਗੱਲਾਂ ਕਰਾਂਗੇ, ਵੈਸੇ ਮੈਂ ਖਾਸੀ ਲੰਬੀ ਕਰ ਗਿਆ, ਤਾਂ ਤੁਹਾਡਾ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਜੈ ਸ਼੍ਰੀ ਰਾਮ, ਜੈ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।